ਇਹ ਸਰਕਾਰ ਦਾ ਇਸ ਗਲਤੀ ਟੱਕਾ ਹੈ ਹੂੰ ਕਿਉਂ ਮੈਨੂੰ ਸਾਡੇ ਫਰੀਦਪੁਰ ਜਿਹੜੇ ਦਾ ਪ੍ਰਧਾਨ ਦਾ ਫੋਨ ਹੋਣੀ ਆਇਆ ਉਹ ਕਹਿੰਦਾ ਵੀ ਮੇਰੇ ਬਾਰਗੇ ਪੁਲਿਸ লাশ ਛੱਡੀ ਹੈ ਮੈਂ ਲੱਖੋ ਦੇ ਆਗੂ ਨਾਲ ਗੱਲ ਕਰੀ ਨਿਰਮਲ ਚੰਡੂਕੇ ਨਾਲ ਉਹਦੇ ਨਾਲ ਵੀ ਕਿਵੇਂ ਆ ਤਿਆਰੀ ਉਹ ਕਹਿੰਦਾ ਮੇਰੇ ਵੀ ਬਾਰਗੇ ਪੁਲਿਸ লাশ ਛੱਡੀ ਹੈ ਜਿੰਨੇ ਵੀ ਲੀਡਰਾਂ ਨਾਲ ਮੇਰਾ ਤੇ ਗੱਲਬਾਤ ਹੋਈ ਹੈ ਸਾਰੇ ਲੀਡਰਾਂ ਨੂੰ ਘਰੇ ਮਤਲਬ ਇੱਕ ਤਰ੍ਹਾਂ ਦਾ ਨਾਗਰਬੰਦ ਕਰਿਆ ਹੋਇਆ ਹੈ ਇਹ ਸਰਕਾਰ ਦੀ ਗਲਤੀ ਹੈ ਲੋਕਾਂ ਚ ਰੋਹ ਆ ਲੋਕਾਂ ਦਾ ਇਕੱਠ ਹੋਊਗਾ ਸਰਕਾਰ ਅੱਜ ਵੀ ਉਹਨੂੰ ਮਤਲਬ ਸਿੱਧੂ ਭਾਨੇ ਨੂੰ ਰਿਹਾ ਕਰਵੇ ਕਰੇ ਅਸੀਂ ਤਾਂ ਇੱਥੋਂ ਤੱਕ ਕਹਿੰਦੇ ਆ ਕੱਲਾ ਉਹਨੂੰ ਰਿਹਾਨਾ ਕਰੀ ਜਿਹੜੇ ਬੁੱਧੀ ਕੀ ਵੀ ਫੜੇ ਨੇ ਸੈਂਟਰ ਸਰਕਾਰ ਨੇ ਜਿਹੜੇ ਸਿੰਘਬੰਦੀ ਅੰਦਰ ਨੇ ਜਾਂ ਮੁਸਲਮਾਨ ਕੋਈ ਬੁੱਧੀ ਬੁੱਧੀ ਅੰਦਰ ਨੇ ਜਾਂ ਹਿੰਦੂ ਬੁੱਧੀ ਵਿੰਦਰ ਨੇ ਸਾਰਿਆਂ ਨੂੰ ਰੱਖ ਕੇ ਮੰਗਦਾ ਹੀ ਸਾਰੇ ਦੇ ਕਰਿਆ ਪਰ ਤੁਰਤ ਮੰਗ ਭਾਨੇ ਸਿੱਧੂ ਦੀ ਆ ਜਿਹੜਾ ਉਹਦੇ ਉਹਦੇ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਤੇ ਮੇਰਾ ਖਿਆਲ ਹੈ ਵੀ ਅੱਜ ਉਦੋਂ ਚਾਰ ਗੁਣਾ ਇਕੱਠ ਹੋਣਾ ਹੈ ਪੂਰੀ ਲੋਕਾਂ ਦੀ ਤਿਆਰੀ ਹੈ ਮੈਨੂੰ ਸਾਰੇ ਫੋਨ ਆਈ ਜਾਂਦੇ ਜੱਥੇਬੰਦੀਆਂ ਦੇ ਪਰ ਜਿਹੜੇ ਮੇਨ ਲੀਡਰ ਨੇ ਉਹ ਪ੍ਰਸ਼ਾਸਨ ਨੇ ਸਾਰਿਆਂ ਨੂੰ ਘਰ ਕੀਰੇ ਹੋਏ ਨੇ ਸੀਲ ਬੰਦ ਕਰ ਮੈਂ ਇਸ ਗੱਲ ਦੀ ਪੰਜਾਬ ਸਰਕਾਰ ਦੀ ਨਿਖੇਧੀ ਕਰਦਾ ਜੇ ਪੰਜਾਬ ਦਾ ਮਾਹੌਲ ਠੀਕ ਰੱਖਣਾ ਹੈ ਤਾਂ ਭਾਨੇ Sidhu ਨੂੰ ਰਿਹਾ ਕੀਤਾ ਜਾਵੇ ਕਿਸੇ ਵੀ ਟੰਗ ਨਾਲ ਰਿਹਾ ਕੀਤਾ ਜਾਵੇ ਤੇ ਨਹੀਂ ਹੁਣ ਨਜ਼ਰ ਧੋਲਣ ਜਾਰੀ ਰਹੂਗਾ ਤੀਕਨ ਨੌਜਵਾਨਾਂ ਲਈ ਕੀ ਸੰਦੇਸ਼ ਬਖੂਜੀ ਜਿਹੜੇ ਉੱਥੇ ਜਾ ਰਹੇ ਨੇ ਨੌਜਵਾਨ ਉਹਨਾਂ ਲਈ ਕੀ ਆ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਹਾਂ ਸ਼ਾਂਤ ਰੱਖਣਾ ਠੀਕ ਹੈ ਜੀ ਆ ਦੋਲੋਂ ਨੂੰ ਕਦੇ ਵੀ ਹਿੰਸਕ ਨਹੀਂ ਹੋਣਾ ਦੇਣਾ ਚਾਹੀਦਾ ਸਾਰੀ ਉਮਰਾਂ ਅੰ内 ਜੇ ਦੋਲੋਂ ਨੂੰ ਹਿੰਸਕ ਹੋ ਗਿਆ ਤਾਂ ਦੋਲੋਂ ਮੁੜ ਕੇ ਮਤਲਬ ਚੱਲਣਾ ਨਹੀਂਗਾ ਦੋਲੋਂ ਨੂੰ ਸ਼ਾਂਤ ਰੱਖਣਾ ਉੱਥੇ ਪੰਥੀ ਮਾਰ ਕੇ ਬਹਿ ਜਾਣ ਸਾਡੇ ਘਰ ਕਿੰਨਾ ਕੁ ਚਿਰ ਘੇਰ ਲੈਣਗੇ ਜੇ ਕੱਲ ਨੂੰ ਛੱਡ ਜਾਣਗੇ ਕੱਲ ਨੂੰ ਆ ਜਾਣਗੇ ਪਰਸੋਂ ਨੂੰ ਛੱਡ ਦੇਣਗੇ ਪਰਸੋਂ ਨੂੰ ਭੱਜ ਜਾਣਗੇ ਕਦੇ ਵੀ ਸਾਡੇ ਘਰ ਨੂੰ ਸੋਨਾ ਛੱਡਣਗੇ ਸ਼੍ਰੋਮ ਦੀ ਜਾਵਾਂਗੇ ਬਿਲਕੁਲ ਜਾਵਾਂਗੇ ਨਹੀਂ ਹਟਾ ਕੇ ਜਾਏ ਬ ਮੈਂ ਨੌਜਵਾਨਾਂ ਨੂੰ ਦੁਬਾਰਾ ਫੇ ਤੁਹਾਡੀ ਰਹੀ ਬੇਨਤੀ ਕਰਦਾ ਉਹ ਹੁਨਰੜਵਾਜੀ ਨਾ ਕਰਨ ਹੁਨਰੜਵਾਜੀ ਦੇ ਨਾਲ ਮਤਲਬ ਅंदोलਨ ਖਰਾਬ ਹੋ ਜਾਂਦਾ ਕਿਉਂ ਜੇ ਪੁਲਿਸ ਵੀ ਅੱਜ ਪੁਲਿਸ ਦੇ ਨੌਜਵਾਨ ਨੇ ਉਹ ਵੀ ਸਾਡੇ ਨੇ ਜਿਹੜੇ ਲੜਨ ਵਾਲੇ ਲੋਕ ਆ ਉਹ ਵੀ ਆਪਾਂ ਹੀ ਆ ਸਾਰਾ ਭਾਈ ਭਾਈ ਹੁੰਦਾ ਵਿੱਚ ਇੱਕ ਪਾਸੇ ਪੁਲਿਸ ਚ ਹੁੰਦਾਗਾ ਇੱਕ ਪਾਸੇ ਮਤਲਬ ਲੜਨ ਵਾਲੇ ਲੋਕ ਹੁੰਦੇ ਨੇ ਕਿਉਂ ਰਾਜਨੀਤਿਕ ਲੋਕਾਂ ਦਾ ਕੁਝ ਨਹੀਂ ਵਿਗੜਦਾ ਮੁੱਖ ਮੰਤਰੀ ਤਾਂ ਮੌਜੂਦ ਨਾ ਕੋਠੀ 'ਚ ਬੈਠਾ ਹੋਊਗਾ ਉਹਦੇ ਦਾ ਕੋਈ ਟੋਰੋੜਾ ਨਹੀਂ ਵੱਜਣਾ ਟੋਰੋੜਾ ਵੱਜਣਾ ਸਾਡੇ ਨੌਜਵਾਨਾਂ ਦੇ ਪੁਲਿਸਾਂ ਦੇ ਜੇ ਇਹਨਾਂ ਨੇ ਡਾਂਗਾ ਮਾਰਨੀਆਂ ਤਾਂ ਸਾਡੇ ਤੇ ਮਾਰਨੀਆਂ ਮੈਂ ਨੌਜਵਾਨਾਂ ਨੂੰ ਦੁਬਾਰੇ ਫੇਰ ਬੇਨਤੀ ਕਰਦਾ ਆ ਅਧੋਲਨ ਨੂੰ ਸ਼ਾਂਤ ਰੱਖਣਾ ਕੋਈ ਗੱਲ ਨਹੀਂ ਕਿੰਨਾ ਚਿਰ ਘੇਰ ਕੇ ਬਹਾਲਣਗੇ ਜਿੰਨਾ ਚੱਕਰ ਭਾਨੇ ਸੰਧੂ ਨੂੰ ਰਿਹਾਈ ਕਰਦੇ ਸਾਡਾ ਅਧੋਲਨ ਮਤਲਬ ਬੰਦ ਨਹੀਂ ਹੋਊਗਾ ਸਿਰ ਲੜੀ ਆ